ਬਾਬਾ ਜੀ, ਬਾਬਾ ਮਹਿੰਦਰ ਸਿੰਘ ਜੀ, ਕੈਨੇਡਾ ਦੀ ਸੰਗਤ ਨੇ, ਦਿੱਲੀ ਦੀ ਸੰਗਤ ਨੇ, ਉਹਨਾਂ ਦੀ ਰਹਿਨੁਮਾਈ
ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਥੱਲੇ ਗੁਰੂ ਘਰ ਦੇ ਵਿੱਚ ਜਿਹੜੀਆਂ ਗੁਰੂ ਘਰ ਦੀਆਂ ਸਰਾਵਾਂ ਨੇ, ਉਹਨਾਂ ਦੇ ਵਿੱਚ ਬਹੁਤ ਸੁੰਦਰ ਪਖਾਨੇ ਬਣਾਏ, ਜੋ ਕਿ ਇਸ ਸਮੇਂ ਅਜੋਕੇ ਸਮੇਂ ਦੀ ਲੋੜ ਸੀ ਤੇ ਉਹਨਾਂ ਲੋੜਾਂ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਵੱਡੀ ਸੇਵਾ ਕਰਵਾਈ ਆ। ਸਿੰਘ ਸਾਹਿਬ ਜਿਹੜੇ ਕੈਨੇਡਾ ਤੋਂ ਵੀ ਆਏ ਆ, ਦਿੱਲੀ ਤੋਂ ਵੀ ਆਏ ਆ, ਤੇ ਬਾਬਾ ਮਹਿੰਦਰ ਸਿੰਘ ਜੀ TarnTaran ਸਾਹਿਬ ਦੇ ਵਿੱਚ ਕੀ ਅਨੇਕਾਂ ਤੇ ਭਾਵੇਂ ਗੋਇੰਦਵਾਲ ਸਾਹਿਬ ਆ, ਭਾਵੇਂ ਬੀੜ ਬਾਬਾ ਬੁੱਢਾ ਸਾਹਿਬ ਜੀ ਆ, ਆਹ ਤੁਹਾਡੇ ਸਾਹਮਣੇ ਮੈਂ ਕਿਹਾ ਸੈਂਕੜੇ ਕਰੋੜ ਰੁਪਈਆ ਲਾ ਕੇ ਵੱਡੀਆਂ ਜਿਹੜੀਆਂ ਉਹ ਬਣ ਰਹੀਆਂ ਵਾ ਗੱਡੀਆਂ ਦੀਆਂ ਸਰਾਵਾਂ, ਗੱਡੀਆਂ ਵਾਸਤੇ, ਲੋਕਾਂ ਵਾਸਤੇ ਰਹਿਣ ਵਾਸਤੇ ਤੇ ਗੱਡੀਆਂ ਵਾਸਤੇ ਪਾਰਕਿੰਗ। ਹਜ਼ਾਰਾਂ ਗੱਡੀਆਂ ਖਲੋ ਸਕਦੀਆਂ ਉੱਥੇ, ਮੋਟਰਸਾਈਕਲ ਤੇ ਗੱਡੀਆਂ ਜੀ। ਏਡਾ ਵੱਡਾ ਇਹ ਕਾਰਜ ਆ, ਇਹ 6-7 ਏਕੜ ਦੇ ਵਿੱਚ ਸਾਰਾ ਥਾਂ ਛੱਤਿਆ ਜਾਣਾ, ਉਹਦੇ ਵਿੱਚ ਪੌੜੀ ਦਰ ਪੌੜੀ ਮਤਲਬ ਤਰ ਉਹਦੀਆਂ ਪਾਰਕਾਂ ਵੀ ਬਣਨੀਆਂ ਤੇ ਰਿਹਾਇਸ਼ੀ ਵੀ ਬਣਨੇ ਆ।
ਅਸੀਂ ਨਹੀਂ ਸੇਵਾ ਕਰ ਰਹੇ, ਇਹ ਤਾਂ ਗੁਰੂ ਦੇ ਪੈਸੇ ਨੇ, ਗੁਰੂ ਦੇ ਹੀ ਮਤਲਬ ਕਿ ਸੰਗਤ ਦੀ ਸੇਵਾ ਹੈਗੀ ਹੈ। ਸੋ ਕਿਸੇ ਖਾਸ ਬੰਦੇ ਦੀ ਨਹੀਂ ਹੈਗੀ। ਸੋ
ਕਿਵੇਂ ਮਨ ਚ ਫੁਰਨਾ ਫੁਰਿਆ ਵੀ ਗੁਰੂ ਘਰ ਲਈ ਜਿਹੜਾ ਇਹ ਉਪਰਾਲਾ ਕਰਨਾ?
ਹੈ ਹੀ ਗੁਰੂ ਵਾਸਤੇ ਸਭ ਕੁਝ। ਸੋ ਮਤਲਬ ਕਿ ਉਹਦੇ ਚ ਫੁਰਨਾ ਤੇ ਵਾਹਿਗੁਰੂ ਹੀ ਦਿੰਦਾ ਫੁਰਨਾ।
ਇਹੋ ਜਿਹੀ ਸੇਵਾਵਾਂ ਤੁਸੀਂ ਪਹਿਲੇ ਹੋਰ ਵੀ ਗੁਰਦੁਆਰਿਆਂ 'ਚ ਨਿਭਾ ਚੁੱਕੇ ਹੋ?
ਕਰਦੇ ਰਹੀਦਾ ਕੁਛ, ਜੋ ਕੁਛ ਤਿਲ ਫੁੱਲ ਹੁੰਦਾ ਹੈ, ਕਰਦੇ ਰਹੀਦਾ। ਹਾਂਜੀ।
ਕੀ ਸ਼ੁਭ ਆਪਣਾ?
ਮੇਰਾ ਨਾਮ ਜਸਜੀਤ ਸਿੰਘ ਮਲਿਕ।
ਸੇਵਾਵਾਂ ਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਕਈ ਜਗ੍ਹਾ ਤੇ ਚੱਲ ਰਹੀਆਂ ਨੇ। ਔਰ ਜਿੱਥੇ ਬਾਥਰੂਮ ਬਣਾਏ ਗਏ ਨੇ, ਇਹਨਾਂ ਸੰਗਤਾਂ ਦੇ ਸਹਿਯੋਗ ਨਾਲ, ਜਿਹੜੇ ਕੈਨੇਡਾ ਤੇ ਦਿੱਲੀ ਦੀਆਂ ਸੰਗਤਾਂ ਸਹਿਯੋਗ ਬਣਾਏ। ਇਸ ਕਰਕੇ ਅਸੀਂ ਸਾਰੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਪਖਾਨੇ ਬਣਾਏ ਨੇ, ਸੰਗਤਾਂ ਦੀ ਸਹੂਲਤ ਵਾਸਤੇ ਬਣਾਏ ਨੇ।